ਕੀ ਨਾਂ ਜੀ?
ਮੇਰਾ ਨਾਮ ਗੁਰਮੀਤ ਸਿੰਘ, ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ, ਵਾਰਡ ਜ਼ੋਨ ਨੰਬਰ 24।
ਕੀ ਕਹਿਣਾ ਚਾਹੁੰਦੇ, ਇਲੈਕਸ਼ਨਾਂ ਚੱਲ ਰਹੀਆਂ ਜੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ?
ਇਲੈਕਸ਼ਨਾਂ ਜੀ ਇਹੋ ਹੱਥ ਜੋੜ ਕੇ ਅਪੀਲ ਕਰਦੇ ਹਾਂ ਆਪਣੇ ਅਕਾਲੀ ਦਲ ਹਰ ਸਾਰੀ ਪਾਰਟੀ ਨੂੰ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ।
ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਜੀ ਲੋਕਾਂ ਦਾ ਜਦੋਂ ਤੁਸੀਂ ਜਾਂਦੇ?
ਬਹੁਤ ਵਧੀਆ ਜੀ, ਜਿੱਧਰ ਜਾਈਦਾ ਬਹੁਤ ਵਧੀਆ, ਲੋਕੀ ਬੜੇ ਖੁਸ਼ ਹੁੰਦੇ ਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਇਸ ਵਾਰ ਜਿਹੜੀ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਪੂਰੇ ਪੰਜਾਬ ਦੇ ਵਿੱਚ, ਕੀ ਲੱਗਦਾ ਕਿ ਅਕਾਲੀ ਦਲ ਨੂੰ ਜਿਹੜੀ ਆ ਫਤਵਾ ਜਿੱਤ ਮਿਲੇਗੀ?
ਜਿੱਤਾਂਗੇ ਜੀ, ਜ਼ਰੂਰ ਜਿੱਤਾਂਗੇ, ਜਿੱਤ ਕੇ ਅਕਾਲੀ ਦਲ ਝੋਲੀ ਸੀਟ ਪਾਵਾਂਗੇ।
ਕੀ ਅਪੀਲ ਕਰਨਾ ਚਾਹੁੰਦੇ ਜੀ ਲੋਕਾਂ ਨੂੰ?
ਲੋਕਾਂ ਨੂੰ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਅਕਾਲੀ ਦਲ ਦਾ ਸਹਿਯੋਗ ਦਿਓ।
ਕੋਈ ਗਿਲੇ ਸ਼ਿਕਵੇ ਆ ਤੇ ਉਹ।
ਕੀ ਨਾਂ ਜੀ?
ਮੇਰਾ ਨਾਂ ਕੁਲਵੰਤ ਸਿੰਘ ਭੱਟੀ ਹੈ ਜੀ।
ਕੀ ਕਹਿਣਾ ਚਾਹੁੰਦੇ ਜਿਹੜੀਆਂ ਚੋਣਾਂ ਹੋ ਰਹੀਆਂ ਜੀ ਪੰਜਾਬ?
ਚੋਣਾਂ ਦਾ ਬਹੁਤ ਵਧੀਆ ਮਿਲ ਰਿਹਾ ਸਾਥ, ਝਾੜੂ ਦਾ ਪੱਤਾ ਸਾਫ਼ ਆ ਤੇ ਅਕਾਲੀ ਦਲ ਨੂੰ ਲੋਕ ਉਡੀਕਣ ਡਏ ਆ ਤੇ ਬੜਾ ਵਧੀਆ ਮਿਲ ਰਿਹਾ ਸਾਥ ਜੀ।
ਲੱਗਦਾ ਜੀ ਭਗਵੰਤ ਮਾਨ ਜੀ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਅਸੀਂ ਵਿਕਾਸ ਕਾਰਜ ਕਰਾ ਰਹੇ ਹਾਂ ਲੋਕਾਂ ਦੇ ਜਿਹੜੇ ਆ ਕੰਮ।
ਇਹ ਸਭ ਵਾਅਦੇ ਝੂਠੇ ਹੀ ਆ ਜੀ। ਕੋਈ ਹੋਇਆ ਵਾ ਦੱਸ ਦੇਣ, ਕੋਈ ਆਪਣੀ ਕੋਈ ਇੱਕ ਵੀ ਆਪਣੀ ਜਿਹੜੀ ਸ਼ੈ ਉਹਨਾਂ ਬਣਾਈ ਆ ਗਿਣਾ ਦੇਣ, ਕੋਈ ਉਹਨਾਂ ਗਿਣਾਈ ਨਹੀਂ, ਹੈ ਹੀ ਨਹੀਂ ਇਹਦੇ। ਝੂਠ ਝੂਠ ਤੇ ਫਰੇਬ ਤੋਂ ਉਹਨਾਂ ਦਾ ਕੋਈ ਹੈ ਹੀ ਨਹੀਂ ਕੰਮ। ਇਸ ਵਾਸਤੇ ਅਸੀਂ ਆਪਣੀ ਪਾਰਟੀ ਵੱਲੋਂ ਜਿੱਤਾਂਗੇ। ਬਹੁਤ ਵਧੀਆ ਸਾਥ ਮਿਲ ਰਿਹਾ।
ਜਿਹੜੀਆਂ ਇਸ ਵਾਰ ਜਿਹੜੀਆਂ ਚੋਣਾਂ ਹੋ ਰਹੀਆਂ, ਕਾਂਗਰਸ ਪਾਰਟੀ ਵੱਲੋਂ ਜਿਹੜਾ ਬਾਈਕਾਟ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਇਹਨੂੰ?
ਉਹਨਾਂ ਦਾ ਬਾਹਰ ਹੈ ਹੀ ਨਹੀਂ ਕੁਝ। ਝਾੜੂ ਵਾਲੇ ਉਹ ਹੋਏ, ਉਹਨਾਂ ਦਾ ਹੈ ਹੀ ਨਹੀਂ। ਉਹਨਾਂ ਬਾਈਕਾਟ ਹੀ ਕਰਨਾ ਸੀ ਆਪਣਾ, ਉਹਨਾਂ ਕਰਤਾ, ਆਪਣੀ ਜਾਨ ਉਹਨਾਂ ਛਡਾ ਲਈ ਆ। ਅਕਾਲੀ ਦਲ ਲੜ ਰਿਹਾ ਵਾ, ਲੜਾਂਗੇ ਬੜੇ।
ਇਹ ਲੱਗਦਾ ਕਿ ਉਹਨਾਂ ਨੂੰ ਡਰ ਸੀ ਕਿ ਅਸੀਂ ਜਿਹੜੀ ਹਾਰ ਨਾ ਪੂਰੀ ਤਰ੍ਹਾਂ ਹਾਰ ਹੋਏ?
ਆ ਬਿਲਕੁਲ ਜੀ, ਉਹਨਾਂ ਨੂੰ ਬੜੀ ਵੱਡੀ ਹਾਰ ਮਿਲਣੀ ਸੀ। ਪੰਜੇ ਤੋਂ ਵੀ ਲੋਕਾਂ ਨੇ ਵੇਖ ਲਿਆ ਵਾ, ਝਾੜੂ ਤੋਂ ਵੇਖ ਲਿਆ ਵਾ, ਉਹਨਾਂ ਦਾ ਮੋਹ ਭੰਗ ਹੋ ਗਿਆ ਲੋਕਾਂ ਦਾ। ਹੁਣ ਇਸ ਵੇਲੇ ਆਪਾਂ ਨੂੰ ਵਧੀਆ ਰਿਸਪੌਂਸ ਮਿਲ ਰਿਹਾ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੋ ਹੀ ਕਰਦੇ ਸਾਰੇ ਭੈਣ ਭਰਾਵਾਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਓ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਆਪਾਂ ਮਜ਼ਬੂਤ ਕਰੀਏ, ਉਹਨਾਂ ਨੂੰ ਆਉਣ ਵਾਲੇ ਆਪਾਂ ਮੁੱਖ ਮੰਤਰੀ ਬਣਾਈਏ 27 ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਇਹੋ ਅਪੀਲ ਕਰਦੇ ਹਾਂ ਵੀ ਅਕਾਲੀ ਦਲ ਸਾਹਿਬ ਨੂੰ ਤੱਕੜੀ ਨੂੰ ਵੋਟ ਪਾ ਕੇ ਜਿਤਾਉਣ। ਆਉਣ ਵਾਲੇ 27 ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਈਏ। ਅਤੇ ਸਾਰੇ ਭੈਣ ਭਰਾਵਾਂ ਨੂੰ ਇਹੋ ਕਹਿੰਦੇ ਆ ਵੀ ਆਪਣਾ ਪਿੱਛੇ ਜੋ ਹੋ ਗਿਆ ਵਾ, ਆਪਾਂ ਗਿਲੇ ਸ਼ਿਕਵੇ ਮਿਟਾ ਕੇ ਤੱਕੜੀ ਦੇ ਨਾਲ ਜੁੜੀਏ ਫੇਰ ਇੱਕ ਨੇ। ਵੀ ਇਹਨਾਂ ਨੇ ਬਹੁਤ ਕਿਸਾਨਾਂ 'ਤੇ ਲਾਠੀਚਾਰਜ ਕੀਤਾ ਵਾ, ਆਹ ਸਰਕਾਰ ਨੇ ਵੇਖ ਹੀ ਲਿਆ ਸਾਰਿਆਂ ਨੇ ਵੀ ਕਿਸਾਨ ਵੀ ਬੜੇ ਦੁਖੀ ਇਹਨਾਂ ਤੋਂ।
ਟਰਾਲੀ ਚੋਰ।
ਅਤੇ ਇਹ ਟਰਾਲੀਆਂ ਚੋਰ, ਤੁਹਾਨੂੰ ਪਤਾ ਹੀ ਆ ਵੀ ਟਰਾਲੀਆਂ ਚੋਰੀ ਹੋਈਆਂ, ਜਿੰਨੇ ਕਿਸਾਨ ਉੱਥੇ ਲਾਠੀਚਾਰਜ ਕਰਕੇ ਇਹਨਾਂ ਨੇ ਬੜਾ ਜ਼ਿਆਦਾ ਖਰਾਬ ਕੀਤਾ ਕੰਮ। ਹੁਣ ਦੂਜੀਆਂ ਦੋਵਾਂ ਪਾਰਟੀਆਂ ਨੂੰ ਵੀ ਵੇਖ ਲਿਆ ਲੋਕਾਂ ਨੇ, ਇਹੋ ਪਾਰਟੀ ਦੇ ਹੈਗਾ ਜੀ ਕਿਸਾਨਾਂ ਦੇ ਹੱਕ 'ਚ, ਕਿਸਾਨਾਂ ਨੂੰ ਹਰ ਤਰ੍ਹਾਂ ਹਰ ਪਾਸਿਓਂ ਖੁਸ਼ਹਾਲ ਅਤੇ ਚੰਗੀ ਜ਼ਿੰਦਗੀ ਦੇਣ ਵਾਲੇ ਇਹੋ ਅਕਾਲੀ ਦਲ ਸਾਹਿਬ ਆ। ਅਤੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਅਕਾਲੀਆਂ ਨੂੰ ਵੋਟਾਂ ਪਾ ਕੇ ਤਗੜੇ ਹੋ ਕੇ ਜਿਤਾਈਏ।